ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਨਿੱਜੀ ਸਕੂਲ ਦੇ ਬਾਹਰ ਬੱਚੇ ਲੈ ਕੇ ਆ ਰਹੇ ਨੇ ਆਪਣਾ ਵਾਹਨ, ਚਲਾਨ ਤੋਂ ਬਚਣ ਲਈ ਹੋਸਪਿਟਲ ਦੀ ਪਾਰਕਿੰਗ 'ਚ ਖਿਲਾਰੀਆਂ ਜਾ ਰਹੀਆਂ ਨੇ ਗੱਡੀਆਂ। ਕੱਲ ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਾਹਨ ਜ਼ਬਤ ਵੀ ਕੀਤੇ ਗਏ ਅਤੇ ਚਲਾਨ ਵੀ ਕੀਤਾ ਗਿਆ, ਪਰ ਅੱਜ ਤੜਕਸਾਰ ਫਿਰ ਬੱਚੇ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ। ਸਕੂਲ ਦੇ ਸਾਹਮਣੇ ਹੋਸਪਿਟਲ ਦੇ ਬਾਹਰ ਪਾਰਕਿੰਗ ਦੇ ਵਿੱਚ ਵਿਦਿਆਰਥੀਆਂ ਵੱਲੋਂ ਆਪਣੇ ਵਾਹਨ ਖੜੇ ਕੀਤੇ ਜਾ ਰਹੇ ਨੇ ਤੇ ਇਹਦੇ ਵੱਲ ਵੀ ਪ੍ਰਸ਼ਾਸਨ ਨੂੰ ਧਿਆਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵੱਡੀ ਗੱਲ ਹੈ ਕਿ ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਆਪਣੇ ਮੋਟਰਸਾਈਕਲ, ਐਕਟਿਵਾ ਲੈ ਕੇ ਆ ਰਹੇ ਨੇ, ਉਹਨਾਂ ਦੇ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਵਾਹਨ ਦੇ ਕੇ ਨਾ ਭੇਜਿਆ ਜਾਵੇ। ਕੱਲਾ ਗੱਡੀ ਦਾ ਚਲਾਨ ਨਹੀਂ ਹੋਏਗਾ, ਮਾਪੇ ਵੀ ਅਰੈਸਟ ਹੋ ਸਕਦੇ ਨੇ। ਦਿਨ ਸ਼ੁੱਕਰਵਾਰ ਤੇਈ ਤਰੀਕ, ਸਮਾਂ ਤਕਰੀਬਨ ਸਾਢੇ ਅੱਠ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ।